Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਾਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਮਨਪ੍ਰੀਤ ਸਿੰਘ ਬਾਦਲ ਹੋਰਾਂ ਦਾ ਬੜਾ ਚਰਚਾ ਰਿਹਾ, ਸਾਬਕਾ ਫਾਈਨੈਂਸ ਮਿਨਿਸਟਰ ਵੀ ਨੇ, ਪਰ ਕਦੇ ਨਿਕਲਿਆ ਕੁਝ ਵੀ ਨਹੀਂ ਔਰ ਜ਼ਮਾਨਤ ਵੀ ਜ਼ਬਤ ਹੋ ਗਈ ਜਾਂ ਜ਼ਬਤ ਹੋਣ ਦੇ ਨੇੜੇ ਸੀ। ਕਿੰਨੀਆਂ ਵੋਟਾਂ ਪਈਆਂ ਉਹਨਾਂ ਨੇ ਜੀ ਕੁੱਲ ਗਿੱਦੜਬਾਹੇ ਤੋਂ?
ਸਿੰਘ ਸਾਹਿਬ, ਮਨਪ੍ਰੀਤ ਬਾਦਲ ਹੋਰੀ ਤੇਰਾਂ ਹਜ਼ਾਰ ਦਾ ਅੰਕੜਾ ਪਾਰ ਨਹੀਂ ਕਰ ਸਕੇ ਤੇ ਨਿਯਮਾਂ ਦੇ ਮੁਤਾਬਕ ਜੇਕਰ ਤੁਹਾਡੀ ਜ਼ਮਾਨਤ ਜ਼ਬਤ ਹੁੰਦੀ ਹੈ, ਤੁਸੀਂ ਕੁੱਲ ਪਈਆਂ ਵੋਟਾਂ ਦੇ ਵਿੱਚੋਂ ਸੋਲਾਂ ਫੀਸਦੀ ਨਹੀਂ ਲੈ ਕੇ ਜਾਂਦੇ, ਤਾਂ ਫਿਰ ਤੁਹਾਡਾ ਜਿਹੜਾ ਕਾਗਜ਼ ਦਾਖਲ ਕਰਨ ਦੇ ਮੌਕੇ ਜਿਹੜਾ ਤੁਸੀਂ ਡਰਾਫਟ ਦਿੰਦੇ ਆ ਵੀਹ ਹਜ਼ਾਰ ਰੁਪਏ ਦਾ, ਉਹ ਵੀਹ ਹਜ਼ਾਰ ਰੁਪਏ ਜ਼ਬਤ ਹੋ ਜਾਂਦਾ। ਇਹਨੂੰ ਕਹਿੰਦੇ ਜੀ ਜ਼ਮਾਨਤ ਦਾ ਜ਼ਬਤ ਹੋ ਜਾਣਾ, ਜਿਹੜੀ ਕਿ ਮਨਪ੍ਰੀਤ ਬਾਦਲ ਸਮੇਤ ਬੀਜੇਪੀ ਦੇ ਤਿੰਨ ਉਮੀਦਵਾਰਾਂ ਦੀ ਹੋਈ ਆ, ਚੌਥੇ ਦੀ ਬਚ ਗਈ ਆ ਕੇਵਲ ਸਿੰਘ ਢਿੱਲੋਂ ਦੀ, ਜਿਹੜੇ ਕਿ ਬਰਨਾਲੇ ਤੋਂ ਆ, ਉਹਨਾਂ ਦੀ ਜ਼ਮਾਨਤ ਬਚੀ ਆ। ਤਿੰਨ ਉਮੀਦਵਾਰਾਂ ਦੀ ਚੱਬੇਵਾਲ ਤੋਂ ਵੀ, ਡੇਰਾ ਬਾਬਾ ਨਾਨਕ ਤੋਂ ਵੀ ਤੇ ਗਿੱਦੜਬਾਹਾ ਤੋਂ ਵੀ ਜ਼ਮਾਨਤ ਜ਼ਬਤ ਹੋ ਗਈ ਆ। ਮਨਪ੍ਰੀਤ ਬਾਦਲ ਦਾ ਹਾਲ ਬਹੁਤ ਮਾੜਾ ਰਿਹਾ। ਕਿਸੇ ਪਿੰਡ ਚੋਂ ਪੈਂਤੀ ਵੋਟਾਂ ਪਈਆਂ, ਕਿਸੇ ਚੋਂ ਪਚਾਸੀ, ਗਿੱਦੜਬਾਹਾ ਖੇਤਰ ਦੇ ਵਿੱਚੋਂ ਬਾਰਾਂ ਸਾਢੇ ਬਾਰਾਂ ਸੌ ਵੋਟ ਪਈ ਆ। ਤੇ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਉਹ ਮਨਪ੍ਰੀਤ ਬਾਦਲ ਜਿਹੜੇ ਕਿ ਇਹ ਗੱਲ ਕਹਿੰਦੇ ਸੀ ਕਿ ਮੈਂ ਬਹੁਤ ਵਿਕਾਸ ਕੀਤਾ ਤੇ ਮੈਂ ਗਿੱਦੜਬਾਹੇ ਦਾ ਬਹੁਤ ਕੁਝ ਕਰਨਾ ਚਾਹੁੰਦਾ ਹਾਂ, ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ। ਤੇ ਹੁਣ ਮਨਪ੍ਰੀਤ ਬਾਦਲ ਨੇ ਵੀ ਮੋੜ ਕੱਟ ਲਿਆ ਆਪਦੇ ਸ਼ਬਦਾਂ ਦਾ। ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ ਜਦੋਂ ਅਸੀਂ ਲੋਕਾਂ ਦੇ ਕੋਲੋਂ ਵੋਟਾਂ ਮੰਗਣ ਜਾਂਦੇ ਸੀ ਨਾ, ਲੋਕ ਸਾਨੂੰ ਇਹ ਗੱਲ ਕਹਿ ਦਿੰਦੇ ਸੀ ਵੀ ਐਤਕੀ ਤੁਹਾਨੂੰ ਵੋਟ ਨਹੀਂ ਪਾਉਣੀ, ਐਤਕੀ ਅਸੀਂ ਡਿੰਪੀ ਢਿੱਲੋਂ ਨੂੰ ਪਾਉਣੀ ਆ, ਅਸੀਂ ਰਾਜੇ ਵੜਿੰਗ ਦਾ ਹੰਕਾਰ ਤੋੜਨਾ ਤੇ ਵੀਹ ਸੌ ਸਤਾਈ ਦੇ ਵਿੱਚ ਬੀਜੇਪੀ ਨੂੰ ਵੋਟਾਂ ਪਾਵਾਂਗੇ। ਸੋ ਮੈਨੂੰ ਲੱਗਦਾ ਜੀ ਕਿ ਸੁਪਨਾ ਨਾ ਬੇਲੋੜਾ ਲਿਆ ਜਾ ਰਿਹਾ। ਬੀਜੇਪੀ ਨੂੰ ਪਤਾ ਨਹੀਂ ਕਿਹਨੇ ਸਿੱਖਿਆ ਦਿੱਤੀ ਹੈ ਵੀ ਸਿੱਖ ਚਿਹਰੇ ਸਾਰੇ ਇਕੱਠੇ ਕਰ ਲਓ, ਜਿਹੜੇ ਦਸਤਾਰ ਸਜਾਉਂਦੇ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਪਰ ਇੱਥੇ ਇਕੱਲੀ ਦਸਤਾਰ ਦੀ ਗੱਲ ਨਹੀਂ ਗੀ, ਇੱਥੇ ਵਿਚਾਰ ਦੀ ਤੇ ਲੋਕਾਂ ਦੇ ਕੰਮਾਂ ਦੀ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਵੀ ਹੈਗੀ ਆ। ਕਿਉਂਕਿ ਜੇਕਰ ਬੀਜੇਪੀ ਨੇ ਕੋਈ ਪੈਕੇਜ ਨਾ ਦਿੱਤਾ, ਕਿਸਾਨੀ ਜਵਾਨੀ ਦੇ ਮਸਲੇ ਨਾ ਹੱਲ ਕੀਤੇ, ਤੇ ਭਾਵੇਂ ਜਿੰਨੇ ਮਰਜ਼ੀ ਸਰਦਾਰ ਚਿਹਰੇ ਲੈ ਲਓ, ਸਿੱਖ ਚਿਹਰੇ ਲੈ ਲਓ, ਉਨੀ ਦੇਰ ਤੱਕ ਕੁਝ ਨਹੀਂ ਬਣਨਾਗਾ। ਸੋ ਮਨਪ੍ਰੀਤ ਬਾਦਲ ਉਰਦੂ ਦੇ ਸ਼ੇਅਰ ਪੇਸ਼ ਕਰਦੇ ਰਹਿ ਗਏ ਤੇ ਹਾਲ ਬਹੁਤ ਮਾੜਾ ਹੋਇਆ ਜੀ।
ਪਰ ਹੈਰਾਨੀ ਇਸ ਕਰਕੇ ਜ਼ਿਆਦਾ ਹੋਈ ਕਿ ਬਾਵਜੂਦ ਪਾਰਟੀਆਂ ਬਦਲਣ ਦੇ ਹੁਣ ਲੋਕ ਵੀ ਜਿਹੜੇ ਆ ਪਾਰਟੀ ਬਦਲਣ ਨੂੰ ਕੋਈ ਐਡਾ ਗੁਨਾਹ ਨਹੀਂ ਸਮਝਦੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਇਨਫਲੂਐਂਸ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਇਨਫਲੂਐਂਸ, ਇਹਨਾਂ ਦਾ ਆਪਣਾ ਫਾਈਨੈਂਸ ਮਿਨਿਸਟਰ ਦੇ ਤੌਰ ਤੇ ਉੱਥੇ ਇਨਫਲੂਐਂਸ, ਤੇ ਗਿੱਦੜਬਾਹੇ ਚੋਂ ਜ਼ਮਾਨਤ ਜ਼ਬਤ ਹੋ ਜਾਏ, ਇਹ ਗੱਲ ਅਚੰਭੇ ਵਾਲੀ ਹੋਈ।
ਬਿਲਕੁਲ ਦੇਖੋ ਜੀ, ਇਹ ਗੱਲ ਅਚੰਭੇ ਵਾਲੀ ਇਵੇਂ ਹੀ ਹੋਣੀ ਸੀ। ਉਹਦਾ ਕਾਰਨ ਇਹ ਜੀ ਕਿ ਬੀਜੇਪੀ ਦੇ ਪੰਜਾਬ ਦੇ ਵਿੱਚ ਪੈਰ ਕਿਤੇ ਵੀ ਨਹੀਂ ਲੱਗਣੇ। ਇਹ ਦੇਖੋ, ਜੇ ਇਹ ਕਿਸੇ ਹੋਰ ਪਾਰਟੀ ਦੇ ਵੱਲੋਂ ਹੁੰਦੇ, ਆਪਾਂ ਕਹਿ ਦਿੰਦੇ ਜੀ ਕਿ ਪਾਰਟੀ ਦੀ ਵੋਟ ਬੈਂਕ ਇੱਕਦਮ ਧੱਕ ਕੇ ਲੈ ਜਾਂਦੀ ਆ। ਜਿਹੜੇ ਬੰਦੇ ਨਕਾਰੇ ਹੁੰਦੇ ਉਹਨਾਂ ਨੂੰ ਵੀ ਕੋਈ ਦਸ ਵੀਹ ਹਜ਼ਾਰ ਪੱਚੀ ਹਜ਼ਾਰ ਵੋਟ ਪੈ ਜਾਂਦੀ ਵੀ ਯਾਰ ਪਾਰਟੀ ਦੀ ਵੋਟ ਪੈ ਗਈ, ਬੰਦਾ ਤਾਂ ਚਲੋ ਜਿਹੋ ਜਿਹਾ ਹੈ ਹੈ ਹੀ।
ਹੂੰ ਹੂੰ
ਪਰ ਬੀਜੇਪੀ ਦੇ ਤਾਂ ਗਿੱਦੜਬਾਹਾ ਖੇਤਰ ਦੇ ਵੱਲ ਵੋਟ ਹੀ ਹੈ ਨਹੀਂ। ਇਹ ਤਾਂ ਐਵੇਂ ਹਨੇਰੇ ਦੇ ਵਿੱਚ ਨਾ ਡਾਂਗਾ ਮਾਰਨ ਵਾਲੀ ਗੱਲ ਆ ਵੀ ਜੇ ਕਿਸੇ ਦੀ ਪਿੱਠ ਤੇ ਵੱਜ ਗਏ ਕਵਾਂਗੇ ਨਿਸ਼ਾਨਾ ਬੜਾ ਪੱਕਾ ਸਾਡਾ, ਨਹੀਂ ਵੱਜੀ ਤਾਂ ਕਵਾਂਗੇ ਜੀ ਹਨੇਰਾ ਸੀਗਾ, ਐ ਹੋ ਹੀ ਜਾਂਦਾ ਹੁੰਦਾ, ਇਹ ਹਨੇਰਾ ਸੀਗਾ, ਹੁਣ ਕਹਿੰਦੇ ਵੀ ਐ ਹੋ ਹੀ ਜਾਂਦਾ ਹੁੰਦਾ। ਸੋ ਮਨਪ੍ਰੀਤ ਬਾਦਲ ਹੋਰੀ ਰਵਨੀਤ ਬਿੱਟੂ ਹੋਰੀ, ਇਹਨਾਂ ਨੂੰ ਚਾਹੀਦਾ ਜੀ ਕਿ ਇਹ ਜਾ ਕੇ ਜਾਣਕਾਰੀ ਦੇਣ ਇੱਥੇ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨੂੰ ਕਿ ਭਾਈ ਅੱਜ ਪੰਜਾਬ ਦੇ ਵਿੱਚ ਸੱਚੀ ਮੁੱਚੀ ਹਾਲਾਤ ਕਿਹੜੇ ਕਿਹੜੇ ਆ, ਪੰਜਾਬ ਦੇ ਲੋਕ ਬੀਜੇਪੀ ਦੇ ਨਾਲ ਟੁੱਟੇ ਕਿਹੜੀ ਗੱਲੋਂ ਆ, ਫਿਰ ਗੱਲ ਬਣਨੀ ਹੈ ਜੀ।
Tehna ਜੀ, ਕਿਸਾਨ ਆਗੂ ਡੱਲੇਵਾਲ ਨੂੰ ਟਰਾਲੀ ਵਾਲੇ ਕਮਰੇ ਚੋਂ ਚੱਕ ਕੇ ਲੈ ਗਏ, ਪੁਲਿਸ ਕਿਉਂ ਚੱਕ ਕੇ ਲੈ ਗਈ ਉਹਨਾਂ ਨੂੰ?
ਆ ਬਿਲਕੁਲ ਜੀ, ਬਿਲਕੁਲ ਗੱਲ ਹੈ ਜੀ ਕਿ ਉਹਨਾਂ ਨੂੰ ਜਿਹੜੇ ਨਾ ਕਮਰੇ ਦੇ ਵਿੱਚੋਂ ਚੱਕ ਕੇ ਲੈ ਗਏ ਤੇ ਇਹਦੇ ਉੱਤੇ ਹੁਣ ਬੜਾ ਵੱਡਾ ਰੌਲਾ ਪਿਆ ਤੇ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਈਆਂ ਤੇ ਇਹਨਾਂ ਨੇ ਬੜਾ ਹੈਰਾਨ ਕੀਤਾ, ਕਿਉਂਕਿ ਡੱਲੇਵਾਲ ਸਾਹਿਬ ਨੇ, ਜਗਜੀਤ ਸਿੰਘ ਡੱਲੇਵਾਲ ਨੇ ਕਈ ਹਫ਼ਤੇ ਪਹਿਲਾਂ ਐਲਾਨ ਕਰਤਾ ਸੀ ਕਿ ਛੱਬੀ ਨਵੰਬਰ ਨੂੰ ਮੈਂ ਮਰਨ ਵਰਤ ਸ਼ੁਰੂ ਕਰ ਦੇਣਾ ਖਨੌਰੀ ਬਾਰਡਰ ਤੇ। ਲੰਘੇ ਕੱਲ ਆਪਾਂ red fm ਦੇ ਪਰਿਵਾਰਕ ਮੈਂਬਰਾਂ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਡੱਲੇਵਾਲ ਨੇ ਆਪਣੀ ਪ੍ਰਾਪਰਟੀ ਜਿਹੜੀ ਜਾਇਦਾਦ ਉਹ ਟੱਬਰ ਦੇ ਜੀਆਂ ਦੇ ਨਾਂ ਦੇ ਉੱਤੇ ਟਰਾਂਸਫਰ ਕਰਤੀ ਆ ਵੀ ਜੇਕਰ ਮੇਰੀ ਜ਼ਿੰਦਗੀ ਦਾ ਕੋਈ ਨੁਕਸਾਨ ਹੁੰਦਾ ਤੇ ਫਿਰ ਭਾਈ ਇਹਨਾਂ ਦੇ ਨਾਂ ਦੇ ਉੱਤੇ ਜ਼ਮੀਨ ਚੜੀ ਰਹੂਗੀ। ਚਲੋ ਬੰਦਾ ਹਰ ਕੋਈ ਅਗਾਊਂ ਸੋਚਦਾ ਵੀ ਆ। ਅਗਲੀ ਗੱਲ ਇਹ ਵੀ ਕਿ ਜਦੋਂ ਅੱਜ ਇਹਨਾਂ ਨੇ ਸਵੇਰੇ ਭੁੱਖ ਹੜਤਾਲ ਸ਼ੁਰੂ ਕਰਨੀ ਸੀ ਤੇ ਉਸ ਵੇਲੇ ਖਬਰ ਆ ਗਈ ਵੀ ਪੁਲਿਸ ਨੇ ਇਹਨਾਂ ਨੂੰ ਚੱਕ ਲਿਆ ਤੇ ਚੱਕ ਕੇ ਇਹਨਾਂ ਨੂੰ ਡੀਐਮਸੀ ਦੇ ਵਿੱਚ ਦਾਖਲ ਕਰਤਾ। ਪਤਾ ਇਹ ਵੀ ਲੱਗਾ ਵੀ ਭਾਈ ਇਹਨਾਂ ਨੇ ਉੱਥੇ ਹਾਲੇ ਤੱਕ ਕੁਝ ਖਾਧਾ ਨਹੀਂ, ਪਰ ਇਹ ਵੀ ਪਤਾ ਲੱਗਾ ਵੀ ਭਾਈ ਡੀਐਮਸੀ ਦੇ ਜਿਹੜੇ ਕਮਰੇ ਦੇ ਵਿੱਚ ਉੱਥੇ ਪੁਲਿਸ ਦਾ ਪਹਿਰਾ ਬੜਾ ਤਿੱਖਾ ਹੈਗਾ। ਹੁਣ ਸੁਖਜੀਤ ਸਿੰਘ ਨੇ ਜਿਹੜੇ ਕਿਸਾਨ ਆਗੂ, ਉਹਨਾਂ ਨੇ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਸ਼ੁਰੂ ਕੀਤਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜੇਕਰ ਮੇਰੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਮੇਰੀ ਲਾਸ਼ ਨੂੰ ਪਿੰਡ ਨਾ ਲੈ ਕੇ ਜਾਇਓ ਤੇ ਮੇਰੀ ਥਾਂ ਦੇ ਉੱਤੇ ਕੋਈ ਹੋਰ ਧਰਨਾ ਸ਼ੁਰੂ ਕਰ ਲਓ ਜੀ।
ਹੂੰ ਹੂੰ ਸੋ ਤੁਹਾਨੂੰ ਕੀ ਲੱਗਦਾ ਵੀ ਹੁਣ ਇਹ ਮੂਵਮੈਂਟ ਜਿਹੜੀ ਆ ਕੋਈ ਹੋਰ ਡਾਇਰੈਕਸ਼ਨ ਪਕੜੇਗੀ?
ਦੇਖੋ ਜੀ, ਗੱਲ ਇਹ ਕਿ ਹੁਣ ਤੱਕ ਦਸ ਮਹੀਨੇ ਹੋ ਗਏ ਜੀ ਇਸ ਵੇਲੇ ਸ਼ੰਭੂ ਤੇ ਖਨੌਰੀ ਤੇ ਬੈਠੇ ਕਿਸਾਨਾਂ ਨੂੰ, ਇਹਨਾਂ ਦੀ ਬਾਤ ਨਹੀਂ ਪੁੱਛੀ, ਇੱਕ ਪੈਸੇ ਦੀ ਕਿਸੇ ਨੇ ਗੱਲ ਨਹੀਂ ਸੁਣੀ। ਜਿਹੜੀ ਕਮੇਟੀ ਬਣਾਈ ਸੀਗੀ ਸੁਪਰੀਮ ਕੋਰਟ ਨੇ, ਉਹ ਕਮੇਟੀ ਕਿਸਾਨਾਂ ਨੇ ਨਕਾਰਤੀ ਆ। ਕੇਂਦਰ ਦੀ ਸਰਕਾਰ ਇਹ ਗੱਲ ਕਹਿ ਦਿੰਦੀ ਜੀ ਕਿ ਅਸੀਂ ਤਾਂ ਭਾਈ ਕਿਸਾਨੀ ਮਸਲੇ ਬਹੁਤ ਹੱਲ ਕਰਤੇ ਆ। ਰਵਨੀਤ ਬਿੱਟੂ ਵਰਗੇ ਨੇਤਾ ਇਹ ਗੱਲ ਕਹਿ ਦਿੰਦੇ ਵੀ ਧਰਨੇ ਨਾਲ ਮਸਲਾ ਨਹੀਂ ਹੱਲ ਹੁੰਦਾ, ਮਿਲ ਬੈਠ ਕੇ ਮਸਲੇ ਹੱਲ ਹੁੰਦੇ ਤੇ ਕਿਸਾਨ ਕਹਿੰਦੇ ਮਿਲਾ ਦਿਓ ਤੇ ਬਿਠਾ ਦਿਓ, ਬਹਿ ਜਾਂਗੇ। ਹੁੰਦਾ ਕੁਝ ਵੀ ਨਹੀਂ। ਕਿਸਾਨੀ ਮਸਲੇ ਊਠ ਦੇ ਬੁੱਲ ਵਾਂਗੂ ਲਮਕੀ ਜਾਂਦੇ ਆ, ਕੋਈ ਗੌਰ ਕਰਦਾ ਨਹੀਂ। ਸੋ ਆਹ ਜਿਹੜਾ ਹੁਣ ਇਹਨਾਂ ਦੇ ਵੱਲੋਂ ਹਮਲਾ ਮਾਰਿਆ ਜਾ ਰਿਹਾ, ਇਹਦੇ ਦੂਰ ਰਸੀ ਨਤੀਜੇ ਕੀ ਹੋਣਗੇ, ਕੇਂਦਰ ਤੇ ਕੋਈ ਦਬਾਅ ਪੈਂਦਾ ਕਿ ਨਹੀਂ ਪੈਂਦਾ, ਕੀ ਬਣਦਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ।
Tehna ਜੀ, ਪੰਜਾਬੀ ਦੇ ਕਮਾਲ ਦੇ ਸ਼ਾਇਰ ਅਤੇ ਪੰਜਾਬੀ ਦੇ ਅਦੀਬ ਜ਼ਫਰ ਸਾਹਿਬ ਚੋਟੀ ਦੇ ਇਸ ਵੇਲੇ ਪੰਜਾਬੀ ਨੂੰ ਮੁਹੱਬਤ ਕਰਨ ਵਾਲੇ ਆਫੀਸ਼ੀਅਲ ਬਣੇ ਨੇ ਔਰ ਭਾਸ਼ਾ ਵਿਭਾਗ ਦੇ ਮੁਖੀ ਦੀ ਪੋਜੀਸ਼ਨ ਬਹੁਤ ਵੱਡੀ ਪੋਜੀਸ਼ਨ ਹੈ। ਉਹ ਵੋਲੰਟਰੀ ਕੰਮ ਕਰਦੇ ਨੇ ਜਾਂ ਤਨਖਾਹ ਮਿਲਦੀ ਨਹੀਂ ਜਾਂ ਖਜ਼ਾਨੇ 'ਚ ਪੈਸੇ ਨਹੀਂ?
ਸਿੰਘ ਸਾਹਿਬ, ਜਿਹੜੀ ਨਾ ਅੱਜ ਮੈਂ ਖਬਰ ਪੜ੍ਹੀ, ਮੇਰਾ ਖਿਆਲ ਸਾਡੇ ਪਰਿਵਾਰ ਦੇ ਕੁਝ ਜੀਆਂ ਨੇ ਹੋਰ ਵੀ ਪੜ੍ਹ ਲਈ ਹੋਣੀ red fm ਵਾਲਿਆਂ ਨੇ।
ਜੀ ਜੀ।
ਉਹਦਾ ਕਾਰਨ ਇਹ ਕਿ ਮੈਂ ਹੈਰਾਨ ਇਸ ਗੱਲ ਤੇ ਵੀ ਜਸਵੰਤ ਜ਼ਫਰ ਸਾਹਿਬ ਨੂੰ ਪੰਜ ਮਹੀਨੇ ਤੋਂ ਤਨਖਾਹ ਹੀ ਨਹੀਂ ਮਿਲੀ।
ਜਾਂ ਤਾਂ ਫਿਰ ਭਾਈ ਕੋਈ ਟੈਕਨੀਕਲ ਸਮੱਸਿਆ ਤਾਂ ਹੋ ਨਹੀਂ ਸਕਦੀ, ਟੈਕਨੀਕਲ ਸਮੱਸਿਆ ਹੁੰਦੀ ਮਹੀਨੇ ਦੀ, ਦੋ ਮਹੀਨਿਆਂ ਦੀ। ਵੈਸੇ ਵੀ ਭਾਸ਼ਾ ਵਿਭਾਗ ਇੱਕ ਐਸਾ ਅਦਾਰਾ ਜਿਹਦਾ ਕਿ ਇਸ ਵੇਲੇ ਆਰਥਿਕ ਤੌਰ ਦੇ ਉੱਤੇ ਮਾੜਾ ਹਾਲ ਆ। ਵੈਸੇ ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਆਰਥਿਕ ਪੱਖੋਂ ਟੁੱਟੀ ਹੋਈ ਆ, ਪਰ ਉਹਨੂੰ ਥੋੜਾ ਬਹੁਤਾ ਚੋਗਾ ਉੱਥੇ ਪੈ ਜਾਂਦਾ, ਪਰ ਭਾਸ਼ਾ ਵਿਭਾਗ ਦਾ ਤਾਂ ਬਾਹਲਾ ਹੀ ਮਾੜਾ ਹਾਲ ਆ। ਜਿਹੜੇ ਲੇਖਕ ਉਹਨਾਂ ਨੂੰ ਪੁਰਸਕਾਰ ਦੇਣ ਦੇ ਮਾਮਲੇ 'ਚ, ਹੋਰ ਗਤੀਵਿਧੀਆਂ ਦੇ ਮਾਮਲੇ ਦੇ ਵਿੱਚ ਭਾਸ਼ਾ ਵਿਭਾਗ ਕਿਸੇ ਵੇਲੇ ਅੱਵਲ ਹੁੰਦਾ ਸੀ ਅਦਾਰਾ, ਹੁਣ ਬਿਲਕੁਲ ਪਛੜ ਗਿਆ। ਤੇ ਜਸਵੰਤ ਜ਼ਫਰ ਸਾਹਿਬ ਦੇ ਬਾਰੇ ਅੱਜ ਇਹ ਖਬਰ ਆਈ ਆ, ਉਹਨਾਂ ਨੇ ਖੁਦ ਵੀ ਗੱਲ ਕਹੀ ਆ ਕਿ ਪੰਜ ਮਹੀਨੇ ਤੋਂ ਮੈਨੂੰ ਕੋਈ ਤਨਖਾਹ ਨਹੀਂ ਮਿਲੀ ਤੇ ਲੁਧਿਆਣੇ ਤੋਂ ਹਰ ਰੋਜ਼ ਮੈਂ ਪਟਿਆਲੇ ਤੱਕ ਦਾ ਸਫ਼ਰ ਤੈਅ ਕਰਦਾ, ਮੇਰੇ ਕੋਲੇ ਉੱਥੇ ਕੋਈ ਸਰਕਾਰੀ ਘਰ ਵੀ ਨਹੀਂ ਦਿੱਤਾ ਗਿਆ ਮੈਨੂੰ ਜੀ।
ਹੂੰ ਹੂੰ ਸੋ ਫੰਡਸ ਦੀ ਘਾਟ ਆ ਉਹਦੇ ਨਾਲ ਡਿਪਾਰਟਮੈਂਟ ਦੇ ਵਿੱਚ।
ਹਾਂ ਬਿਲਕੁਲ ਜੀ, ਫੰਡਸ ਦੀ ਘਾਟ ਆ, ਪਰ ਹੁਣ ਜਦੋਂ ਪਤਾ ਲੱਗਾ ਪੱਤਰਕਾਰਾਂ ਨੇ ਅੱਜ ਸਿੱਖਿਆ ਮੰਤਰੀ ਨੂੰ ਫੋਨ ਕੀਤਾ, ਉਚੇਰੀ ਸਿੱਖਿਆ ਮੰਤਰੀ ਨੂੰ ਫੋਨ ਕੀਤਾ, ਜਿਹੜੇ ਹੋਰ ਵੱਖ-ਵੱਖ ਵਿਭਾਗਾਂ ਨੂੰ ਫੋਨ ਕੀਤਾ, ਕਿਸੇ ਨੇ ਫੋਨ ਚੱਕਿਆ ਨਹੀਂ, ਕਿਸੇ ਨੇ ਗੱਲ ਕਹੀ ਵੀ ਹੈ ਕਰਦੇ ਪਤਾ ਆਪਾਂ ਇਸ ਗੱਲ ਦਾ।
ਸੋ ਆਮ ਆਦਮੀ ਪਾਰਟੀ ਦਾ ਸ਼ੁਕਰਾਨਾ ਇਹ ਮਾਰਚ ਕੀ ਆ, ਜਾਂ ਸ਼ੁਕਰਾਨਾ ਕਰਨ ਵਾਲਾ ਜਿਹੜਾ ਇਹ ਉਹਨਾਂ ਨੇ ਸ਼ੁਰੂ ਕੀਤਾ ਪ੍ਰੋਗਰਾਮ, ਕੀ ਹੈ ਇਹ ਯਾਤਰਾ?
ਉਹ ਕਹਿੰਦੇ ਜੀ ਚਾਰਾਂ ਚੋਂ ਅਸੀਂ ਤਿੰਨ ਸੀਟਾਂ ਜਿੱਤ ਗਏ ਹਾਂ। ਚਾਰਾਂ ਚੋਂ ਤਿੰਨ ਸੀਟਾਂ ਜਿੱਤਣ ਤੋਂ ਬਾਅਦ ਉਹ ਕਹਿੰਦੇ ਵੀ ਭਾਈ ਅਸੀਂ ਤਾਂ ਹੁਣ ਸ਼ੁਕਰਾਨਾ ਕਰਨਾ। ਅੱਜ ਪਤਾ ਲੱਗਾ ਜੀ ਆਮ ਆਦਮੀ ਪਾਰਟੀ ਨੇ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਸ਼ੁਕਰਾਨਾ ਯਾਤਰਾ ਸ਼ੁਰੂ ਕੀਤੀ ਆ। ਇਹ ਯਾਤਰਾ ਪਟਿਆਲਾ ਦੇ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਹੋਈ ਆ, ਅੰਮ੍ਰਿਤਸਰ ਤੱਕ ਜਾਣੀ ਹੈ ਜਾਂ ਜਾ ਚੁੱਕੀ ਆ। ਵੱਖ-ਵੱਖ ਥਾਵਾਂ ਤੇ ਸਵਾਗਤ ਹੋਇਆ। ਇੱਕ ਤਾਂ ਆਮ ਆਦਮੀ ਪਾਰਟੀ ਚਾਹੁੰਦੀ ਵੀ ਅਸੀਂ ਲੋਕਾਂ ਦਾ ਧੰਨਵਾਦ ਕਰਦੇ ਕਿ ਵੀ ਤੁਸੀਂ ਸਾਨੂੰ ਕਮਾਲ ਦੀ ਜਿੱਤ ਦਵਾਈ ਆ, ਤੇ ਦੂਜਾ ਉਹ ਇਹ ਵੀ ਚਾਹੁੰਦੇ ਜੀ ਕਿ ਇੱਕ ਨਾ ਦੂਜੀ ਧਿਰ, ਦੂਜੀ ਲਾਈਨ ਵੀ ਖੜੀ ਹੋਵੇ ਪਾਰਟੀ ਦੇ ਵਿੱਚ, ਕਿਉਂਕਿ ਅਮਨ ਅਰੋੜਾ ਹੁਣੇ ਹੁਣੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਆ, ਉਹ ਹਿੰਦੂ ਚਿਹਰਾ ਵੀ ਉਹਨਾਂ ਨੂੰ ਮੂਹਰੇ ਕਰਕੇ ਤੇ ਉਹਨਾਂ ਦਾ ਕੱਦ ਵੀ ਵੱਡਾ ਕਰਕੇ ਤੇ ਹਿੰਦੂ ਵੋਟ ਵੀ ਨਾਲ ਜੁੜੇ ਜੀ।
ਹੂੰ ਹੂੰ ਸੋ ਭਗਵੰਤ ਮਾਨ ਨਹੀਂ ਜਾਣਗੇ ਨਾਲ?
ਦੇਖੋ ਜੀ ਅੱਜ ਦੀ ਜਾਣਕਾਰੀ ਤਾਂ ਇਹ ਆ ਵੀ ਵਿੱਚ ਨਹੀਂ ਸੀਗੇ, ਹੁਣ ਬਾਕੀ ਦਿਨਾਂ ਦੇ ਵਿੱਚ ਕੀ ਬਣਦਾ ਕੁਝ ਕਹਿ ਨਹੀਂ ਸਕਦੇ, ਪਰ ਇਹ ਸ਼ੁਕਰਾਨਾ ਯਾਤਰਾ ਅਮਨ ਅਰੋੜਾ ਦੀ ਹੈ ਜੀ।
ਹੂੰ ਹੂੰ ਤੁਹਾਨੂੰ ਲੱਗਦਾ ਨਹੀਂ ਕਿ ਇਸ ਤਰ੍ਹਾਂ ਪਾਰਟੀ 'ਚ ਪੋਲਰਾਈਜੇਸ਼ਨ ਹੋ ਜਾਏਗੀ, ਵੰਡੀਆਂ ਪੈ ਜਾਣਗੀਆਂ?
ਦੇਖੋ ਜਿਹੜੇ ਤਾਂ ਡੇਢ ਕੁ ਮਹੀਨਾ ਪਹਿਲਾਂ ਭਗਵੰਤ ਮਾਨ ਨੇ ਗੱਲ ਕਹੀ ਸੀ ਕਿ ਭਾਈ ਮੈਂ ਪ੍ਰਧਾਨਗੀ ਛੱਡਣੀ ਚਾਹੁੰਦਾ ਤੇ ਕਿਸੇ ਹੋਰ ਕਾਬਲ ਨੂੰ ਦਿੱਤੀ ਜਾਵੇ ਤੇ ਮੇਰੇ ਕੋਲੇ ਜ਼ਿੰਮੇਵਾਰੀਆਂ ਬਹੁਤ ਆ, ਮਹਿਕਮੇ ਬਹੁਤ ਆ, ਮੈਂ ਸੀਐਮ ਆ, ਮੈਂ ਲੰਮੇ ਸਮੇਂ ਤੋਂ ਪ੍ਰਧਾਨ ਆ। ਤੇ ਉਸ ਤੋਂ ਬਾਅਦ ਪ੍ਰਧਾਨ ਇਹਨਾਂ ਨੂੰ ਬਣਾਇਆ ਗਿਆ ਵੀ ਜੇ ਤਾਂ ਇਹਨਾਂ ਨੇ ਸੂਤ ਹੋਇਆ, ਦੇਖੋ ਅੰਦਰੂਨੀ ਵਿਚਾਰ ਕਿਹੋ ਜਿਹੇ ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜੇ ਤਾਂ ਉਹਨਾਂ ਦੀ ਸੈਟਿੰਗ ਹੋਈ, ਠੀਕ ਹੋਈ, ਕਰੂਰਾ ਮੇਲ ਖਾਂਦਾ ਹੋਇਆ, ਸ਼ਾਇਦ ਨਾਲ ਵੀ ਤੁਰ ਪੈਣ, ਨਹੀਂ ਤਾਂ ਉਹ ਕਹਿਣਗੇ ਵੀ ਭਾਈ ਸ਼ੁਕਰਾਨਾ ਤੁਸੀਂ ਕਰ ਰਹੇ ਹੋ, ਮੈਂ ਤਾਂ ਨਹੀਂ ਗੱਲ ਕਹੀ ਸੀ ਜੀ।
ਨਹੀਂ ਨਹੀਂ, ਮੇਰਾ ਮਤਲਬ ਇਹ ਸੀ ਕਿ ਅਮਨ ਅਰੋੜਾ ਨੂੰ ਹੁਣ ਉਹ ਮੂਹਰੇ ਕਰਕੇ ਇਹ ਨਹੀਂ ਸਾਬਤ ਕਰ ਰਹੇ ਕਿ ਭਗਵੰਤ ਮਾਨ ਹੋਰਾਂ ਦੀ ਪੋਜੀਸ਼ਨ ਪਹਿਲਾਂ ਵਰਗੀ ਸਟਰੋਂਗ ਨਹੀਂ ਰਹੀ, ਔਰ ਨਤੀਜੇ ਦੇ ਤੌਰ ਦੇ ਉੱਤੇ ਲੋਕਾਂ ਨੇ ਵੋਟਾਂ ਭਗਵੰਤ ਮਾਨ ਨੂੰ ਪਾ ਕੇ ਉਹਨਾਂ ਨੂੰ ਐਬਸੋਲੂਟ ਮੈਜੋਰਿਟੀ ਦਿੱਤੀ ਸੀ, ਨਾ ਕਿ ਅਮਨ ਅਰੋੜਾ ਨੂੰ।
ਦੋ ਸੌ ਪਰਸੈਂਟ ਤੁਹਾਡੀ ਗੱਲ ਸਿੰਘ ਸਾਹਿਬ ਸਹੀ ਹੈ ਵੀ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਈਆਂ ਸੀ ਤੇ ਅੱਜ ਵੀ ਭਗਵੰਤ ਮਾਨ ਤੋਂ ਬਿਨਾਂ ਆਮ ਆਦਮੀ ਪਾਰਟੀ ਕੋਲੇ ਪੰਜਾਬ 'ਚ ਕੋਈ ਵੱਡਾ ਚਿਹਰਾ ਹੈ ਨਹੀਂ। ਪਰ ਉਹ ਚਾਹੁੰਦੇ ਤਾਂ ਹੈ ਨਾ ਜੀ ਕਿ ਵੱਡਾ ਚਿਹਰਾ ਕੋਈ ਹੋਰ ਵੀ ਹੋਵੇ, ਅਸੀਂ ਇੱਕ ਦੇ ਉੱਤੇ ਨਿਰਭਰ ਨਾ ਰਹੀਏ ਜੀ।
ਹੂੰ ਸੋ ਕੇਜਰੀਵਾਲ ਦਾ ਵਿਰੋਧ ਨਹੀਂ ਹੋਣਾ ਸ਼ੁਰੂ ਹੋਏਗਾ ਇਹਨਾਂ ਗੱਲਾਂ ਕਰਕੇ?
ਦੇਖੋ, ਹਾਲੇ ਤੱਕ ਤਾਂ ਨਹੀਂ ਜੀ, ਪਰ ਵੋਟਾਂ ਦੇ ਮੌਕੇ ਪਤਾ ਲੱਗੂਗਾ। ਦੇਖੋ, ਵਿਰੋਧ ਦੀ ਗੱਲ ਤਾਂ ਇੱਕ ਇਹ ਵੀ ਹੈ ਸਿੰਘ ਸਾਹਿਬ, ਮੈਂ ਅਗਲੀ ਜਾਣਕਾਰੀ ਵੀ ਸਾਂਝੀ ਕਰਦਾ ਵੀ ਦਿੱਲੀ ਦੇ ਵਿੱਚ ਹਾਲੇ ਵੋਟਾਂ ਦਾ ਐਲਾਨ ਹੋਣਾ ਵੀਹ ਸੌ ਪੱਚੀ ਦੇ ਫਰਵਰੀ ਮਹੀਨੇ ਤੱਕ ਤਾਂ ਹੋਣ ਵਾਲੀ ਸਰਕਾਰ ਦੀ, ਆਤਿਸ਼ੀ ਸਰਕਾਰ ਦੀ ਟਰਮ ਆ ਉੱਥੇ। ਉਸ ਤੋਂ ਪਹਿਲਾਂ ਚੋਣਾਂ ਦਾ ਐਲਾਨ ਹੋਊਗਾ, ਫਰਵਰੀ 'ਚ ਹੁੰਦੀਆਂ ਜਾਂ ਮਾਰਚ ਦੇ ਵਿੱਚ ਹੁੰਦੀਆਂ, ਕੁਝ ਕਹਿ ਨਹੀਂ ਸਕਦੇ। ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਆਪਦੇ ਗਿਆਰਾਂ ਉਮੀਦਵਾਰ ਐਲਾਨ ਦਿੱਤੇ ਹੁਣ ਤੱਕ। ਇਹਨਾਂ ਗਿਆਰਾਂ ਦੇ ਵਿੱਚੋਂ ਛੇ ਜਣੇ ਜਿਹੜੇ ਉਮੀਦਵਾਰ ਇਹ ਬੀਜੇਪੀ ਤੇ ਕਾਂਗਰਸ ਦੇ ਵਿੱਚੋਂ ਆਏ ਆ। ਵਿਰੋਧ ਤਾਂ ਇਸ ਗੱਲ ਦੇ ਉੱਤੇ ਵੀ ਹੋਊਗਾ ਆਉਂਦੇ ਸਮੇਂ 'ਚ ਵੀ ਤੁਸੀਂ ਕਹਿੰਦੇ ਸੀ ਬਦਲਾਅ ਦੀ ਗੱਲ, ਬੰਦੇ ਤੁਸੀਂ ਗਿਆਰਾਂ ਲਾਨੇ ਤੇ ਛੇ ਵਿੱਚੋਂ ਬਗਾਨੇ ਹੈਗੇ ਜੀ।
ਹੂੰ ਹੂੰ ਇੰਨੀ ਕਾਹਲੀ ਕਾਹਦੀ ਸੀ?
ਉਹ ਇਹ ਚਾਹੁੰਦੇ, ਮੇਰਾ ਖਿਆਲ ਆ ਜੀ ਕਿ ਉਹ ਚਾਹੁੰਦੇ ਆ ਵੀ ਇੱਕ ਤਾਂ ਜਿਹੜੇ ਦੋ ਦੋ ਵਾਰ ਦੇ ਵਿਧਾਇਕ ਉਹਨਾਂ ਦੀ ਟਿਕਟ ਵੀ ਕੱਟੀ ਜਾ ਰਹੀ ਆ। ਦੂਜੀ ਗੱਲ ਉਹ ਇਹ ਚਾਹੁੰਦੇ ਜੀ ਕਿ ਦੱਸਣੀ ਕਿ ਭਾਈ ਦੇਖੋ, ਜੇਕਰ ਕੋਈ ਵੱਡਾ ਚਿਹਰਾ ਬੀਜੇਪੀ ਜਾਂ ਕਾਂਗਰਸ ਨੂੰ ਛੱਡ ਕੇ ਆਵੇ ਤਾਂ ਟਿਕਟ ਇੱਧਰ ਤਿਆਰ ਹੈਗੀ ਆ, ਆਜੋ।
ਹੂੰ ਅੱਛਾ, ਚੰਡੀਗੜ੍ਹ ਬੰਬ ਧਮਾਕਿਆਂ ਦੀ ਜ਼ਿੰਮੇਵਾਰੀ ਕਿਹਨੇ ਲਈ ਹੁਣ?
ਇਹ ਜੀ ਗੋਲਡੀ ਬਰਾੜ ਗਰੁੱਪ ਦੇ ਵੱਲੋਂ ਲਈ ਗਈ ਆ। ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਦੋ ਕਲੱਬਾਂ ਦੇ ਬਾਹਰ ਅੱਜ ਧਮਾਕੇ ਹੋਏ ਆ ਤੇ ਧਮਾਕਿਆਂ ਤੋਂ ਬਾਅਦ ਪੁਲਿਸ ਆ ਜਿਹੜੀ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ, ਉਹਦੇ ਵੱਲੋਂ ਭਾਈ ਹੁਣ ਪੜਤਾਲ ਕੀਤੀ ਜਾ ਰਹੀ ਆ। ਪਰ ਪਤਾ ਲੱਗਾ ਜੀ ਕਿ ਇਹਨਾਂ ਦੇ ਵਿੱਚੋਂ ਇੱਕ ਕਲੱਬ ਦੇ ਵਿੱਚ ਹਿੱਸਾ ਪੱਤੀ ਬਾਦਸ਼ਾਹ ਰੈਪਰ ਦੀ ਵੀ ਆ, ਉਹਦੇ ਬਾਹਰ ਵੀ ਧਮਾਕਾ ਹੋਇਆ। ਤੇ ਗੋਲਡੀ ਬਰਾੜ ਗਰੁੱਪ ਨੇ ਪਤਾ ਲੱਗਾ ਜੀ ਕਿ ਇਹ ਪੋਸਟ ਪਾ ਕੇ ਸੋਸ਼ਲ ਮੀਡੀਆ ਤੇ ਧਮਕੀ ਦੀ ਜਿਹੜੀ ਆ ਉਹ ਧਮਕੀ ਵੀ ਦਿੱਤੀ ਸੀ ਤੇ ਉਹਨਾਂ ਨੇ ਜ਼ਿੰਮੇਵਾਰੀ ਵੀ ਲਈ ਆ। ਉਹਨਾਂ ਨੇ ਇਹ ਗੱਲ ਕਹੀ ਆ, ਉਹਨੇ ਗੋਲਡੀ ਬਰਾੜ ਦੇ ਗਰੁੱਪ ਨੇ, ਕਿ ਭਾਈ ਅਸੀਂ ਬਾਦਸ਼ਾਹ ਨੂੰ ਪ੍ਰੋਟੈਕਸ਼ਨ ਮਨੀ ਵਾਸਤੇ ਫੋਨ ਕਰਦੇ ਸੀ, ਫੋਨ ਦੀ ਟੱਲੀ ਖੜਕਦੀ ਸੀ ਪਰ ਇਹ ਬੰਦਾ ਫੋਨ ਨਹੀਂ ਚੱਕਦਾ ਤੇ ਇਹਦੇ ਕੰਨ ਖੋਲ੍ਹਣ ਵਾਸਤੇ ਅਸੀਂ ਧਮਾਕਾ ਕੀਤਾ ਜੀ।
ਹਰਿਆਣੇ ਨੂੰ ਵਿਧਾਨ ਸਭਾ ਬਣਾਉਣ ਲਈ ਜਿਹੜੀ ਜ਼ਮੀਨ ਦਿੱਤੀ ਆ, ਉਹਦੇ ਖਾਤਰ ਕਾਹਦੀ ਚੁਣੌਤੀ ਆ ਮਜੀਠੀਏ ਦੀ?
ਦੇਖੋ, ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਅੱਜ ਨਾ ਦੋ ਗੱਲਾਂ ਦੇ ਕਰਕੇ ਚੁਣੌਤੀ ਪੇਸ਼ ਕੀਤੀ ਹੈ। ਉਹ ਕਹਿੰਦੇ ਵੀ ਜੇਕਰ ਭਗਵੰਤ ਮਾਨ ਸਰਕਾਰ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸੈਟਿੰਗ ਨਹੀਂ ਹੈ ਅੰਦਰ ਖਾਤੇ ਬੀਜੇਪੀ ਦੇ ਨਾਲ, ਤਾਂ ਇੱਕ ਤਾਂ ਭਾਈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਦੀਆਂ ਚੋਣਾਂ ਨਹੀਂ ਹੋ ਰਹੀਆਂ ਤੇ ਦੂਜਾ ਇਹ ਵੀ ਭਾਈ ਹਰਿਆਣੇ ਦੀ ਨਵੀਂ ਵਿਧਾਨ ਸਭਾ ਵਾਸਤੇ ਚੰਡੀਗੜ੍ਹ 'ਚ ਦਸ ਏਕੜ ਜ਼ਮੀਨ ਅਲਾਟ ਕੀਤੀ ਗਈ ਹੈ। ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਸੱਦੇ, ਜੇਕਰ ਇਹਨਾਂ ਦੀ ਅੰਦਰ ਖਾਤੇ ਆਮ ਆਦਮੀ ਪਾਰਟੀ ਦੀ ਬੀਜੇਪੀ ਨਾਲ ਸੈਟਿੰਗ ਨਹੀਂ ਹੈ ਤਾਂ।
ਤੇ ਬਾਬਾ ਬਿਧੀ ਚੰਦ ਸ਼੍ਰੋਮਣੀ ਪੰਥਕ ਸੇਵਕ ਉਪਾਧੀ, ਇਸ ਦੇ ਬਾਰੇ ਕੀ ਖਬਰ ਹੈ ਜੀ?
ਦੇਖੋ ਜੀ, ਜਾਣਕਾਰੀ ਹੈ ਵੀ ਨਿਹੰਗ ਜਥੇਬੰਦੀ ਸੰਪਰਦਾਇ ਦਲ ਪੰਥ ਬਾਬਾ ਬਿਧੀ ਚੰਦ ਦੇ ਮੁਖੀ ਰਹੇ ਜਿਹੜੇ ਸਵਰਗਵਾਸੀ ਬਾਬਾ ਦਇਆ ਸਿੰਘ ਸੁਰ ਸਿੰਘ ਵਾਲਿਆਂ ਨੂੰ ਮਰਨ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਤੋਂ ਸ਼੍ਰੋਮਣੀ ਪੰਥ ਸੇਵਕ ਦੀ ਉਪਾਧੀ ਨਾਲ ਸਨਮਾਨਿਤ ਕੀਤਾ ਗਿਆ। ਗੁਰਬਾਣੀ ਕੀਰਤਨ ਹੋਇਆ। ਅਰਦਾਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਨੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਾਬਾ ਦਇਆ ਸਿੰਘ ਸੁਰ ਸਿੰਘ ਵਾਲਿਆਂ ਨੂੰ ਸ਼੍ਰੋਮਣੀ ਪੰਥ ਸੇਵਕ ਦੀ ਉਪਾਧੀ ਨਾਲ ਸਨਮਾਨਿਤ ਕੀਤੇ ਜਾਣ ਦਾ ਐਲਾਨ ਕੀਤਾ ਤੇ ਜਿਹੜੇ ਮੌਜੂਦਾ ਮੁਖੀ ਹੈਗੇ ਆ ਅਵਤਾਰ ਸਿੰਘ ਸੁਰ ਸਿੰਘ ਵਾਲੇ, ਇਹਨਾਂ ਨੂੰ ਇਹ ਸਨਮਾਨ ਸੌਂਪਿਆ ਗਿਆ ਜੀ।
ਮਹਾਰਾਸ਼ਟਰ ਦੀ ਸਿਆਸਤ ਦੇ ਵਿੱਚ ਕੀ ਚੱਲ ਰਿਹਾ ਜੀ?
ਦੇਖੋ ਜੀ, ਇੱਕ ਤਾਂ ਗੱਲ ਇਹ ਜੀ ਕਿ ਅੱਜ ਏਕਨਾਥ ਸ਼ਿੰਦੇ ਨੇ ਅਸਤੀਫਾ ਦਿੱਤਾ। ਉੱਥੇ ਦੇਖੋ ਜੀ, ਇੱਕ ਤਾਂ ਹੈਗਾ ਜੀ ਏਕਨਾਥ ਸ਼ਿੰਦੇ ਦੀ ਪਾਰਟੀ, ਉਧਰ ਅਜੀਤ ਪਵਾਰ ਦੀ ਤੇ ਬੀਜੇਪੀ, ਤਿੰਨਾਂ ਪਾਰਟੀਆਂ ਦੀ ਸਾਂਝੀ ਆ, ਜਿਹਨੂੰ ਮਹਾਯੁਤੀ ਸਰਕਾਰ ਕਹਿੰਦੇ ਇਹ। ਹੁਣ ਉੱਥੇ ਦੇਵੇਂਦਰ ਫੜਨਵੀਸ ਦੇ ਮੁੱਖ ਮੰਤਰੀ ਬਣਨ ਦੀ ਪੂਰੀ ਪੂਰੀ ਸੰਭਾਵਨਾ ਹੈਗੀ, ਕਿਉਂਕਿ ਬੀਜੇਪੀ ਦੇ ਕੋਲੇ ਐਤਕੀ ਵੱਧ ਸੀਟਾਂ ਹੈਗੀਆਂ। ਦੋ ਉੱਥੇ ਡਿਪਟੀ ਸੀਐਮ ਬਣਨੇ ਆ, ਵਿਧਾਇਕ ਦਲ ਦਾ ਨੇਤਾ ਮੇਰੇ ਖਿਆਲ ਵੀ ਕੱਲ੍ਹ ਤੱਕ ਚੁਣ ਲਿਆ ਜਾਣਾ ਤੇ ਦੋ ਕੁ ਦਿਨਾਂ ਦੇ ਵਿੱਚ ਮੁੱਖ ਮੰਤਰੀ ਕਿਹੜਾ ਹੋਊਗਾ ਤੈਅ ਹੋ ਜਾਊਗਾ ਜੀ।
ਕਣੀਆਂ ਪਈਆਂ ਜੀ, ਕੋਈ ਫਿਜ਼ਾ ਸਾਫ਼ ਹੋਈ ਥੋੜੀ ਬਹੁਤ?
ਦੇਖੋ ਜੀ, ਕਣੀ ਤਾਂ ਕਿਤੇ ਇੱਕ ਨਹੀਂ ਪਈ, ਪਰ ਉਦਾਂ ਦਬੜੂ ਘੁਸੜੂ ਜਿਹਾ ਉਵੇਂ ਚੱਲੀ ਜਾਂਦਾ, ਘੁਸਮੁਸਾ ਜਿਹਾ ਮੌਸਮ ਉਵੇਂ ਹੀ ਆ। ਦੁਪਹਿਰ ਦੇ ਵੇਲੇ ਧੁੱਪ ਹੁੰਦੀ ਹੈ, ਰਾਤ ਦੇ ਵੇਲੇ ਥੋੜੀ ਜਿਹੀ ਠੰਡ ਹੁੰਦੀ ਹੈ, ਠੰਡ ਵਰਗੀ ਠੰਡ ਨਹੀਂ ਤੇ ਧੁੱਪ ਵਰਗੀ ਧੁੱਪ ਨਹੀਂ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਕਣੀਆਂ ਪੈਣ ਦੀ ਆਸ ਪੂਰੀ ਪੂਰੀ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
Red F M.